ਹਾਂਜੀ, ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਬਣਾ ਰਹੇ ਹਾਂ ਆਪਾਂ ਬੇਸਣ ਦੀ ਬਰਫੀ। ਬੇਸਣ ਦੀ ਬਰਫੀ ਬਣਾਉਣ ਦੇ ਲਈ ਮੈਂ ਇੱਕ ਵਾਟੀ ਬੇਸਣ ਦੀ ਲਈ ਆ, ਜਿਹਦਾ weight ਆ 200 ਗ੍ਰਾਮ। ਤੇ ਭਾਈ ਇੱਕ ਵਾਟੀ ਹੀ ਲਈ ਆ, ਜਿੰਨਾ 200 ਗ੍ਰਾਮ ਮੈਂ ਬੇਸਣ ਲਿਆ, 200 ਗ੍ਰਾਮ ਹੀ ਮੈਂ ਚੀਨੀ ਲਈ ਆ। ਜੇ ਤੁਸੀਂ ਮਿੱਠਾ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਘਟਾ ਵੀ ਸਕਦੇ ਹੋ। ਤੇ 150 ਗ੍ਰਾਮ ਮੈਂ ਪਾਣੀ ਪਾ ਕੇ ਚਾਸਨੀ ਬਣਨ ਲਈ ਰੱਖਤਾ। ਵਿੱਚ ਪਾਤੀਆਂ 4-5 ਕੁੱਟੀਆਂ ਹੋਈਆਂ ਛੋਟੀਆਂ ਇਲਾਇਚੀਆਂ ਦੇ ਬੀਜ। ਤੇ ਇੱਧਰ ਰੱਖ ਲਿਆ ਆਪਾਂ ਕੜਾਹੀ ਦੇ ਵਿੱਚ ਘਿਓ ਗਰਮ। ਘਿਓ ਗਰਮ ਹੋ ਚੁੱਕਿਆ। ਜਿੰਨਾ ਬੇਸਣ ਆ ਉਨਾ ਹੀ ਮੈਂ ਘਿਓ ਲਿਆ। ਤੁਸੀਂ ਘਟਾ ਵਧਾ ਸਕਦੇ ਹੋ, ਤੁਸੀਂ ਘੱਟ ਪਾ ਸਕਦੇ ਹੋ, ਵਧਾ ਨਹੀਂ ਸਕਦੇ। ਜੇ ਤੁਹਾਡੀ ਮਰਜ਼ੀ ਹੈ, ਤੁਸੀਂ ਘੱਟ ਘਿਓ ਪਾ ਕੇ ਬਣਾਉਣਾ ਚਾਹੁੰਦੇ ਹੋ, ਘੱਟ ਵੀ ਬਣਾ ਸਕਦੇ ਹੋ, ਪਰ ਜ਼ਿਆਦਾ ਸੌਫਟ ਬਰਾਬਰ ਦਾ ਘਿਓ ਪਾ ਕੇ ਹੀ ਬਣੂਗੀ। ਇਸ ਲਈ ਮੈਂ ਬਰਾਬਰ ਦਾ ਘਿਓ ਰੱਖਦੀ ਹਾਂ, ਤੁਹਾਨੂੰ ਬਣਾ ਕੇ ਦਿਖਾਉਣੀ ਆ। ਹਰ ਇੱਕ ਦਾ ਬਣਾਉਣ ਬਣਾਉਣ ਦਾ ਤਰੀਕਾ ਆਪਣਾ ਵੱਖਰੋ ਵੱਖਰਾ ਹੋ ਸਕਦਾ। ਜਿਹੜਾ ਤਰੀਕਾ ਮੈਂ ਘਰੇ ਬਣਾਉਣੀ ਆ, ਮੈਂ ਤੁਹਾਨੂੰ ਉਸੇ ਤਰੀਕੇ ਦੇ ਨਾਲ ਬਣਾ ਕੇ ਦਿਖਾ ਰਹੀ ਹਾਂ। ਹਾਂਜੀ, ਗਰਮ ਘਿਓ ਦੇ ਵਿੱਚ ਹੁਣ ਪਾ ਦਿੱਤਾ ਆਪਾਂ ਨੇ ਬੇਸਣ। ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਹਿਲਾਉਂਦੇ, ਨਾ ਹੀ ਕੱਚਾ ਰੱਖਣਾ, ਨਾ ਹੀ ਬਹੁਤਾ ਲਾਲ ਕਰਨਾ ਵੀ ਤੁਸੀਂ ਭੁੰਨ ਕੇ ਕਾਲਾ ਹੀ ਕਰ ਦਿਓ ਬੇਸਣ। ਠੀਕ ਠੀਕ ਬਣਾਉਣਾ, ਦਿਖਾਉਣੀ ਆ ਮੈਂ ਤੁਹਾਨੂੰ। ਚਾਸਨੀ ਆ ਜਿਹੜੀ, ਇਹ ਇੱਕ ਤਾਰ ਚਾਸਨੀ ਬਣਾਉਣੀ ਆ, ਜਿਵੇਂ ਆਪਾਂ ਲੱਡੂਆਂ ਦੀ ਚਾਸਨੀ ਬਣਾਉਣੇ ਆ ਉਸੇ ਤਰ੍ਹਾਂ ਹੀ ਬਣਾਉਣੀ ਆ। ਕੱਚੀ ਨਹੀਂ ਰੱਖਣੀ ਚਾਸਨੀ, ਫਿਰ ਤੁਹਾਡੀ ਬਰਫੀ ਆ ਜਿਹੜੀ ਨਹੀਂ ਜੁੜੂਗੀ। ਬੇਸਣ ਆਪਣਾ ਤਕਰੀਬਨ ਭੁੱਜ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਜਿਹੜੀ ਚਾਸ ਆ ਉਹ ਵੀ ਬਣਦੀ ਆ, ਦੇਖਦੇ ਆਂ ਵੀ ਇੱਕ ਤਾਰ ਬਣ ਗਈ ਜਾਂ ਨਹੀਂ। ਹਾਂਜੀ, ਚਾਸਨੀ ਨੂੰ ਆਪਾਂ ਕਰਦੇ ਆ ਚੈੱਕ। ਚਾਸਨੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੋ ਚੁੱਕਿਆ। ਦੇਖੋ ਆਹ ਤਾਰ ਬਣਦੀ ਆ, ਜਿਵੇਂ ਲੱਡੂਆਂ ਦੀ ਚਾਸਨੀ ਬਣਾਉਣੇ ਆ ਉਸੇ ਤਰ੍ਹਾਂ ਹੀ ਬਰਫੀ ਦੀ ਬਣਦੀ ਆ। ਦੇਖੋ, ਚਮਚੇ ਤੇ ਪਈ ਵਿੱਚ ਦੇਖੋ, ਤੁਹਾਨੂੰ ਪਤਾ ਲੱਗਦਾ ਵੀ ਚਾਸਨੀ ਆ ਜਿਹੜੀ ਜੰਮਦੀ ਆ, ਤਿਆਰ ਹੋ ਚੁੱਕੀ ਆ। ਤੇ ਹੁਣ ਇਹਨੂੰ ਪਾਉਣੇ ਆ ਆਪਾਂ ਬੇਸਣ ਦੇ ਵਿੱਚ। ਹਾਂਜੀ, ਚਾਸਨੀ ਆਪਣੀ ਪੱਕ ਚੁੱਕੀ ਆ। ਹੁਣ ਇਹਨੂੰ ਕਰਦੇ ਆ ਬੇਸਣ ਦੇ ਵਿੱਚ ਐਡ। ਇਹਦੇ ਵਿੱਚ ਥੋੜਾ ਜਿਹਾ ਦੋ ਕੁ ਚੁਟਕੀਆਂ ਜਿਹੜਾ ਲੱਡੂਆਂ ਵਾਲਾ ਕਲਰ ਹੁੰਦਾ ਉਹ ਪਾ ਲਿਆ ਤੇ ਥੋੜਾ ਜਿਹਾ ਪਾਇਆ ਮੈਂ ਕੇਸਰ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲੈਣਾ। ਗੈਸ ਰੱਖਣਾ ਸਿਮ ਤੇ, ਗੈਸ ਨਹੀਂ ਤੇਜ਼ ਕਰਨਾ। ਹੁਣ ਚੰਗੀ ਤਰ੍ਹਾਂ ਇਹਦੇ ਵਿੱਚ ਮਿਲਾ ਕੇ ਐਡ ਕਰਕੇ ਆਪਾਂ ਇਹਨੂੰ ਇੱਕ ਬਰਤਨ ਦੇ ਵਿੱਚ, ਥਾਲ ਦੇ ਵਿੱਚ ਜਮਾ ਦਾਂਗੇ। ਦਿਖਾਉਣੀ ਆ ਤੁਹਾਨੂੰ ਮੈਨੂੰ। ਮੈਂ ਵੀਡੀਓ ਵੀ ਆਪ ਹੀ ਬਣਾਉਣੀ ਆ, ਤਾਂ ਕਰਕੇ ਮੈਨੂੰ ਥੋੜੀ ਦਿੱਕਤ ਆ ਜਾਂਦੀ ਆ। ਦਿਖਾਉਣੀ ਆ ਮੈਂ ਤੁਹਾਨੂੰ। ਹਾਂਜੀ, ਚਾਸਨੀ ਬੇਸਨ ਵਿੱਚ ਮਿਲਾ ਦਿੱਤੀ। ਦੇਖੋ, ਇਹੋ ਜਿਹਾ ਹੋ ਗਿਆ ਹੈਗਾ ਜਿਹੜਾ ਘੋਲ ਹੈਗਾ। ਹੁਣ ਇਹਨੂੰ ਆਪਾਂ, ਠੰਡਾ ਹੁੰਦਾ ਇਹ, ਹੁਣ ਇਹ ਮੈਂ ਇੱਕ ਥਾਲ ਦੇ ਵਿੱਚ ਲਗਾ ਲਿਆ ਘਿਓ। ਦੇਖੋ, ਤਾਂ ਕਿ ਬਰਫੀ ਸਹੀ ਤਰੀਕੇ ਨਾਲ ਜੰਮ ਜਾਵੇ ਤੇ ਕੱਟਣ ਵੇਲੇ ਕੋਈ ਦਿੱਕਤ ਨਾ ਆਵੇ। ਥਾਲ ਦੇ ਵਿੱਚ ਲਗਾ ਲਿਆ ਘਿਓ ਤੇ ਹੁਣ ਇਹਦੇ ਵਿੱਚ ਆ ਜਿਹੜਾ ਆਹ ਬੇਸਣ ਦਾ ਘੋਲ ਆ, ਇਹ ਕੱਢਣ ਲੱਗੇ। ਹਾਂਜੀ, ਥਾਲ ਦੇ ਵਿੱਚ ਕੱਢ ਲਈ ਆਪਾਂ ਬੇਸਣ ਦੀ ਬਰਫੀ ਤੇ ਉੱਪਰ ਲਗਾਤਾ ਪਿਸਤਾ ਤੇ ਬਦਾਮ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਜਿਹੜਾ ਵੀ ਡਰਾਈ ਫਰੂਟ ਲਗਾਉਣਾ ਚਾਹੁੰਦੇ ਹੋ ਲਗਾ ਸਕਦੇ ਹੋ। ਬਦਾਮ ਲਗਾ ਸਕਦੇ ਹੋ, ਮਗਜ਼ ਲਗਾ ਸਕਦੇ ਹੋ, ਕਾਜੂ ਲਗਾ ਸਕਦੇ ਹੋ, ਵਰਕ ਵੀ ਲਗਾ ਸਕਦੇ ਹੋ, ਜੋ ਤੁਹਾਨੂੰ ਪਸੰਦ ਹੈ। ਮੇਰੇ ਕੋਲੇ ਬਦਾਮ ਤੇ ਪਿਸਤਾ ਸੀ, ਮੈਂ ਬਦਾਮ ਤੇ ਪਿਸਤਾ ਲਗਾ ਦਿੱਤਾ। ਤੁਹਾਡੀ ਇੱਛਾ ਗੀ ਜੋ ਤੁਸੀਂ ਲਗਾਉਣਾ ਚਾਹੁੰਦੇ ਹੋ। ਹੁਣ ਇਹਨੂੰ 10 ਕੁ ਮਿੰਟ ਲੱਗਣਗੇ ਜੰਮਣ ਲਈ, ਫਿਰ ਇਹਦੀ ਕਰਦੇ ਹਾਂ ਕਟਾਈ। ਗਰਮੀਆਂ ਦੇ ਵਿੱਚ ਥੋੜਾ ਲੇਟ ਜੰਮਦੀ ਆ ਕਿਉਂਕਿ ਗਰਮੀ ਹੁੰਦੀ ਆ, ਸਰਦੀਆਂ ਦੇ ਵਿੱਚ ਬਰਫੀ ਛੇਤੀ ਜੰਮ ਜਾਂਦੀ ਆ। 10 ਮਿੰਟਾਂ ਨੂੰ ਇਹਦੀ ਮੈਂ ਕਟਾਈ ਕਰਕੇ ਤੁਹਾਨੂੰ ਦਿਖਾਉਣੀ ਆ ਵੀ ਕਿਹੋ ਜਿਹੀ ਬਣੀ ਆ। ਹਾਂਜੀ, ਬੇਸਣ ਦੀ ਬਰਫੀ ਕੱਟਣ ਲਈ ਹੋ ਗਈ ਤਿਆਰ। ਹੁਣ ਤੁਹਾਨੂੰ ਦਿਖਾਉਣੀ ਆ ਕੱਟ ਕੇ। ਆਹ ਦੇਖੋ ਵੀ ਕਿਵੇਂ ਦੀ ਬਣੀ। ਬਹੁਤ ਸੋਹਣੀ ਇਹਦੀ ਕਟਾਈ ਹੋ ਰਹੀ ਆ। ਦਿਖਾਉਣੀ ਆ ਤੁਹਾਨੂੰ ਇਹਦੀ ਕਟਾਈ ਕਰਕੇ। ਜੀ, ਬਰਫੀ ਦੀ ਆਪਣੀ ਦੀ ਹੋ ਰਹੀ ਆ ਕਟਾਈ, ਤੁਹਾਨੂੰ ਦਿਖਾਉਣੀ ਆ। ਸੋਹਣੇ ਸੋਹਣੇ ਪੀਸ ਨਿਕਲੇ ਨੇ ਸਾਰੇ। ਦੇਖੋ, ਸਾਰੀ ਬਰਫੀ ਇਸੇ ਤਰ੍ਹਾਂ ਕੱਟ ਲੈਣੀ ਹੈ। ਦੇਖੋ ਕਿੰਨੀ ਸੋਹਣੀ ਲੁੱਕ ਆਈ ਆ। ਸਾਰੇ ਪੀਸ ਮੈਂ ਇਸੇ ਤਰ੍ਹਾਂ ਕੱਟ ਕੇ ਦਿਖਾਉਣੀ ਆ ਤੁਹਾਨੂੰ। ਹਾਂਜੀ, ਕੱਲਾ ਕੱਲਾ ਪੀਸ ਕਰਕੇ ਆਪਾਂ ਬਰਫੀ ਦਾ ਲਿਆ ਕੱਟ। ਬਰਫੀ ਦੀ ਕਟਾਈ ਬਹੁਤ ਸੋਹਣੀ ਹੋਈ ਆ, ਬਹੁਤ ਸੌਫਟ ਸੌਫਟ ਬਣੀ ਆ। ਤੁਸੀਂ ਦੇਖ ਸਕਦੇ ਹੋ, ਕੋਈ ਵੀ ਪੀਸ ਟੁੱਟਿਆ ਨਹੀਂ, ਪੂਰੇ ਚੰਗੀ ਤਰ੍ਹਾਂ ਸੋਹਣੇ ਸੋਹਣੇ ਪੀਸ ਨਿਕਲੇ ਨੇ। ਆਹ ਦੇਖੋ, ਦਿਖ ਹੀ ਰਿਹਾ ਤੁਹਾਨੂੰ ਵੀਡੀਓ ਦੇ ਵਿੱਚ। ਹਾਂਜੀ, ਸਰਦੀਆਂ ਦੇ ਵਿੱਚ ਬੇਸਣ ਦੀ ਬਰਫੀ ਬਣਾ ਕੇ ਜ਼ਰੂਰ ਆਪਣੇ ਖਾਓ, ਆਪ ਵੀ ਖਾਓ, ਆਪਣੇ ਬੱਚਿਆਂ ਨੂੰ ਵੀ ਖਵਾਓ, ਕਿਉਂਕਿ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਆ। ਬੇਸਣ ਖਾਣਾ ਸਰੀਰ ਲਈ ਬਹੁਤ ਹੀ ਵਧੀਆ, ਤਾਂ ਹੀ ਤਾਂ ਬੇਸਣ ਦੀ ਰੋਟੀ ਸ਼ੂਗਰ ਵਾਲੇ ਪੇਸ਼ੈਂਟ ਬੇਸਣ ਦੀ ਰੋਟੀ ਖਾਂਦੇ ਨੇ, ਉਹ ਬੇਸਣ ਦੀ ਬਰਫੀ ਵੀ ਖਾ ਸਕਦੇ ਨੇ, ਮਿੱਠਾ ਘੱਟ ਪਾ ਸਕਦੇ ਨੇ। ਤੁਸੀਂ ਚੀਨੀ ਦੀ ਜਗ੍ਹਾ ਸ਼ਹਿਦ ਵੀ ਵਰਤ ਸਕਦੇ ਹੋ, ਇਹਦੇ ਵਿੱਚ ਮਿਸਰੀ ਵੀ ਵਰਤ ਸਕਦੇ ਹੋ, ਇਹ ਤੁਹਾਡੀ ਆਪਣੀ ਇੱਛਾ। ਜਿਹੜੀਆਂ ਨੌਕਰੀ ਪੇਸ਼ਾ ਔਰਤਾਂ ਜਾਂ ਕੰਮਕਾਜੀ ਭੈਣਾਂ ਘਰੇਲੂ ਰੁਝੇਵਿਆਂ ਕਰਕੇ ਨਹੀਂ ਬਣਾ ਸਕਦੀਆਂ, ਤਾਂ ਤੁਸੀਂ ਮੇਰੇ ਪਰਸਨਲ ਨੰਬਰ ਤੇ ਮੈਨੂੰ ਆਰਡਰ ਕਰ ਸਕਦੇ ਹੋ। ਹਾਂਜੀ, ਬੇਸਣ ਦੀ ਬਰਫੀ ਕੱਟ ਕੇ ਆਪਾਂ ਤਾਂ ਰੱਖ ਲਈ ਖਾਣ ਲਈ। ਇੱਕ ਕੱਪ ਦੁੱਧ ਦੇ ਵਿੱਚ ਪਾ ਲਈ ਆਪਾਂ ਪੱਤੀ, ਕਿਉਂਕਿ ਮੇਰਾ ਗਲਾ ਖਰਾਬ ਆ। ਬਰਫੀ ਵੈਸੇ ਮੈਨੂੰ ਖਾਣੀ ਨਹੀਂ ਚਾਹੀਦੀ, ਪਰ ਮੇਰੇ ਕੋਲੋਂ ਰਿਹਾ ਨਹੀਂ ਜਾਂਦਾ ਕਿਉਂਕਿ ਮੈਨੂੰ ਪਸੰਦ ਬਹੁਤ ਆ। ਇਸ ਲਈ ਤੁਸੀਂ ਵੀ ਜੇਕਰ ਮੰਗਵਾਉਣਾ ਚਾਹੁੰਦੇ ਹੋ, ਮੈਨੂੰ ਪਰਸਨਲ ਨੰਬਰ ਤੇ ਫੋਨ ਕਰ ਸਕਦੇ ਹੋ, ਆਰਡਰ ਕਰ ਸਕਦੇ ਹੋ, ਤੁਹਾਨੂੰ ਤਿਆਰ ਮਿਲੂਗੀ ਬਰਫੀ। ਇਹੋ ਜਿਹੇ ਵੀਡੀਓ ਦੇਖਣ ਲਈ ਮੈਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।